ਦੇਖ ਲਓ ਸਾਡੇ ਕੰਮ, ਜਾਣਾ ਸੀ ਟਰਾਲੀ ਮੁਕਾਬਲੇ ਤੇ, ਤੇ ਟਰੈਕਟਰ ਸਾਡਾ ਹਾਲੇ ਤੱਕ ਨਹੀਂ ਇਕੱਠਾ ਹੋਇਆ। ਕੱਲ ਕੀ ਮੈਨੂੰ ਰਾਤ ਤੂੰ ਕਿਹਾ ਵੀ ਤੇਰੇ ਆਉਂਦਿਆਂ ਨੂੰ ਇਕੱਠਾ ਹੋਊਗਾ।
ਉਧਰ ਉਹ ਟਰੈਕਟਰ ਤੇ ਆ ਪਿਆ ਵਾ ਉਹ ਤਾਂ।
ਵੇਖ ਲਓ ਸਾਡੇ ਕੰਮ ਹੈ, ਖਿੱਚੋ ਕੰਮ ਤੁਸੀਂ, ਉਹਦਾ ਟਾਇਰ ਤਾਂ ਲਾਓ।
ਉਹ ਲੈਣ ਗਿਆ ਜੈਕ ਤੇ ਉਹ।
ਅੱਛਾ, ਜੈਕ ਲੈਣ ਗਿਆ ਉਹਨੂੰ। ਟਰੈਕਟਰ ਤਾਂ ਇੱਥੇ ਲਾਇਆ ਜਦ ਤੱਕ ਇੱਥੇ ਖੁੱਲੀ ਜਗ੍ਹਾ ਤੇ। ਤੇ ਜੀ ਲਿਆਓ ਪੁੱਤ ਉਹਨੂੰ, ਕਰ ਸੈੱਟ ਵੈਟ ਤੁਸੀਂ ਜਗ੍ਹਾ ਕਰੋ ਉਹਦੀ ਓਕੇ। ਇਹ ਅੱਜ ਤੁਹਾਨੂੰ ਪਤਾ ਹੀ ਆ, ਪੰਪ ਕੱਸ ਦਾ ਸਟਾਰਟ ਨਹੀਂ ਹਲੇ ਕੀਤਾ ਹੋਣਾ ਹਨਾ ਉਸਤਾਦ? ਲਓ ਜੀ, ਪੰਪ ਆਪਾਂ ਦਿੱਤਾ ਕੱਸ, ਜਿਹੜਾ ਰਾਤ ਆਪਾਂ ਕਰਾ ਕੇ ਲਿਆਂਦਾ। ਬਾਕੀ ਸਾਡੇ ਉਸਤਾਦ ਜੀ ਹੁਣ ਇੱਧਰ ਲੱਗੇ ਹੋਏ ਆ ਕਲੱਚ ਪਲੇਟ ਤੇ ਕਲਾਕਾਰੀ ਕਰਨ। ਵੇਖੋ ਹੁਣ ਕੀ ਕਰਦੇ। ਇਹ ਝੋਟਾ ਸਾਡਾ ਰੈਡੀ ਹੁੰਦਾ ਪਿਆ ਬਾਬੇ ਦੀ ਮਿਹਰ ਨਾਲ, ਤੇ ਗਾਂਹ ਤੁਹਾਨੂੰ ਦੱਸਦੇ ਕੀ ਬਣਦਾ। ਹਾਂ, ਸਟਾਰਟ ਨਹੀਂ ਹੋਇਆ। ਦੂਜਾ ਝੋਟਾ ਹੋ ਰਿਹਾ, ਟਾਇਰ ਬਦਲਾਂਗੇ। ਸਲਾਹ ਸਾਡੀ ਰਾਤ ਹੋ ਗਈ ਚੇਂਜ। ਪਹਿਲਾਂ ਦੋ ਟਰੈਕਟਰ ਲੈ ਕੇ ਜਾਣੇ ਸੀ, ਤੇ ਆ ਵੀ ਤੇ ਉਹ ਵੀ। ਹੁਣ ਇਹ ਵਿਚਾਰਾ ਰਹਿ ਗਿਆ ਕਿਉਂਕਿ ਤਿਆਰੀ ਖਣੋ, ਤਿਆਰੀ ਸਾਡੇ ਤੋਂ ਉਹਦੀ ਨਹੀਂ ਹੋਈ। ਬੈਕ ਸਟਾਰਟ ਕਰ ਲੈਂਦੇ ਆ। ਮੇਰੀ ਗੱਲ ਸੁਣ, ਗੱਡੀ ਗਾਂਹ ਕਰ ਤੇਜੀ, ਗੱਡੀ ਗਾਂਹ ਕਰ।
ਗੱਡੀ ਬਾਹਰ ਹੀ ਕੱਢ, ਗੱਡੀ ਬਾਹਰ ਹੀ ਕੱਢ।
ਹੈਂ, ਆਵੇ ਕੱਢਦਾ ਫਿਰ।
ਜਾਂ ਮਾੜੀ ਜਿਹੀ ਪਿੱਛੇ ਨੂੰ ਕਰਦੇ, ਮਾੜੀ ਜਿਹੀ ਕਰਦੇ ਬਾਬਾ।
ਅਸੀਂ ਟਰੈਕਟਰ ਸਟਾਰਟ ਕਰ ਲਈਏ। ਤੇਜਵੰਤ ਵੀਰਿਓ ਟਾਇਰ ਖੋਲ ਕੇ ਲਈ ਆਉਂਦਾ ਤੁਹਾਡਾ ਬਲਾ ਜੇ ਤੁਹਾਡਾ ਉਹ ਕੰਧ ਨਾਲ ਲਾ ਦੇ। ਦੇਖਿਓ ਐ ਟਾਇਰ ਤੇ ਜੀ ਕਿੱਡਾ ਵੱਡਾ ਲੱਗਦਾ ਏ, ਟਰੈਕਟਰ ਨਾਲ ਸਾਲਾ ਛੋਟਾ ਜਿਹਾ ਲੱਗਦਾ ਹਨਾ। ਦੇਖ ਕਿੱਡਾ ਲੱਗਦਾ ਐ। ਉਹ ਤੂੰ ਐਂਟਰੀ ਦਾ ਕੁਛ ਕੀਤਾ ਕਿ ਨਹੀਂ? ਐਂਟਰੀ ਦਾ ਪੱਕੀ ਗੱਲ ਹੈ, ਦੇਖ ਲਾ ਨਾ ਵੇ ਸਾਡੇ ਕੰਮ ਵੇਖ ਲੋ।
ਹੋ ਗਈ ਐਂਟਰੀ। ਆਪਣੇ ਘਰ ਦਾ ਮੇਲਾ।
ਤੂੰ ਐਂਟਰੀ ਕਰਾ ਦੇ ਭਲਾ, ਸਾਰਾ ਜ਼ੋਰ ਲੱਗਾ ਤੇ ਉੱਥੇ ਝਾਕਦੇ ਫਿਰੀਏ। ਚਲੋ ਚਲੋ ਚਲੋ, ਧਿਆਨ ਨਾਲ, ਟਰੈਕਟਰ ਨੂੰ ਆਂਟਾਂ ਲਾਤੀਆਂ ਨਾ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਮੇਰਾ ਪੁੱਤ। ਹਾਂ ਬਸ। ਤੇਜਵੰਤ, ਆਪਾਂ ਕੱਪੜੇ ਗਲਤ ਪਾਏ ਅੱਜ, ਆਉਣੇ ਦੂਜੇ ਕੱਪੜੇ ਪਾ ਕੇ ਸੀ ਹਨਾ। ਕੋਈ ਨਹੀਂ, ਕੋਈ ਨਹੀਂ ਮੇਰਾ ਪੁੱਤ ਨਾ, ਹੁਣ ਇਹਦਾ ਮਗਰਾਟ ਵੀ ਸਿੱਧਾ ਕਰਾ ਹੀ ਦਈਏ। ਸਹੀ ਗੱਲ ਹੈ, ਸਹੀ ਗੱਲ। ਧਿਆਨ ਨਾਲ, ਧਿਆਨ ਨਾਲ ਮੇਰਾ ਪੁੱਤ, ਟਾਇਰ ਹੌਲਾ ਜਿਹਾ ਹੀ ਆ। ਵੇਖ ਲਓ ਤੁਸੀਂ, ਹਲੇ ਮੇਲਾ ਲਾਉਣਾ। ਸਾਡੇ ਲੱਛਣ ਵੇਖ ਲਓ, ਸਾਡੇ ਲੱਛਣ ਬੌਸ। ਹਾਂ ਮੈਂ ਉਹ ਤੇ ਨਹੀਂ ਨਹੀਂ ਬਸ ਹੁਣ ਤਾਂ ਓਕੇ ਹੋ ਗਿਆ, ਕਲੱਚ ਪਲੇਟ ਓਕੇ ਆ। ਹੁਣ ਤਾਂ ਝੋਟਾ ਬਸ ਰੈਡੀ ਕਰਨਾ। ਆ ਜਾਓ, ਇਹਦੇ ਵੀ ਟਾਇਰ ਖੋਲੋ। ਖੋਲ ਦਈਏ?
ਨਹੀਂ ਨਹੀਂ, ਗਾਂਹ ਕਰਕੇ।
ਅੱਛਾ, ਗਾਂਹ ਕਰਕੇ। ਕਿੰਨੇ ਵਜੇ ਸ਼ੁਰੂ ਹੋ ਗਿਆ ਕਿ ਨਹੀਂ?
ਆਪਦੇ ਨਾਂ ਤੇ ਹੀ ਲਿਖਾ ਦੀ ਪੰਜਾਹ ਅਠੱਤੀ।
ਹਾਂ,
ਹਾਂ ਹਾਂ,
ਨਹੀਂ ਨਹੀਂ, ਬਹੁਤ।
ਨਹੀਂ ਨਹੀਂ, ਉਹ ਆਹੀ ਤਾਂ ਵਹਿਮ ਕਰਕੇ ਅਸੀਂ ਲੱਗੇ ਹੁਣ ਦੁਬਾਰਾ। ਲੋਕ ਸਾਨੂੰ ਭੁੱਲ ਗਏ ਨੇ।
ਬੈਂਕ 'ਚ ਰਹਿੰਦੇ, ਮੈਂ ਬੈਂਕ 'ਚ ਹੋ ਗਈ ਆ।
ਆਹੀ ਤਾਂ ਯੱਬ ਏ, ਬੜਿਆਂ ਨੂੰ ਵਹਿਮ ਹੈ।
ਕੋਈ ਨਾ, ਉਹਨੇ ਤਾਂ ਜਾਣਾ ਹੀ ਸੀ।
ਬਾਬਾ ਸੁੱਖ ਰੱਖੇ ਤਾਂ ਸਾਰੇ ਭੁੱਲ ਗਏ ਸੀ ਇਹ ਵੀ ਮੇਲੇ ਲਾਉਂਦੇ ਆ, ਉਹੀ ਤਾਂ ਚੇਤਾ ਕਰਾਉਣ ਲੱਗੇ। ਬਾਕੀ ਆਪਾਂ ਹੰਕਾਰ ਮਾਨ ਨਹੀਂ ਕੋਈ, ਮੇਰਾ ਵੀਰ ਇਸ ਗੱਲ ਨੂੰ ਦੂਜੇ ਪਾਸੇ ਨਾ ਲੈ ਜਾਵੇ। ਬਾਬਾ ਸੁੱਖ ਰੱਖੇ, ਉਹ ਵਾਹਿਗੁਰੂ ਨੂੰ ਪਤਾ ਜੋ ਗਾਂਹ ਹੋਣਾ। ਸਾਰੇ ਵੀਰ ਹੀ ਸੋਹਣਾ ਸੋਹਣਾ ਤਿਆਰ ਕਰਕੇ ਲਿਆਏ ਆਪਦੇ ਟਰੈਕਟਰ, ਸਾਰਿਆਂ ਦੇ ਵਧੀਆ। ਅਸੀਂ ਹੁਣ ਖੁਰਾਕਾਂ ਲੈ ਲਈਏ, ਖੁਰਾਕਾਂ ਗਈਆਂ ਆ। ਘੋੜੇ ਪਹਿਲਾਂ ਰੈਡੀ ਹੋ ਲੈਣ, ਗਾਂਹ ਫਿਰ ਤੁਹਾਨੂੰ ਮਿਲਦਾ। ਘੋੜਿਆ ਚੱਲ ਖਾ,
ਯਾ
ਐਵੇਂ ਤੇਜ਼ਾਬ ਵਾਲੇ ਆਵੇ ਭਰਾਵਾ, ਸੱਚੀ ਤੇਜ਼ਾਬ ਵਾਲੇ ਹੋਰ ਨਾ ਯੱਬ ਪਾਇਆ ਜਾਵੇ ਇਹ ਲੋ। ਹਾਂ ਹਲੇ ਤੇਜ਼ਾਬ ਢਾਲ ਲਈਏ ਬਸ। ਵਾ ਟਾਇਰ ਕੱਸ ਕੇ ਤੁਰ ਪਏ ਆਪਾਂ। ਨਾਲ ਲੱਗੇ ਬਾਬੇ ਦੀ ਮਿਹਰ ਨਾਲ ਟਰੈਕਟਰ ਜੋੜਨ, ਐਨ ਓਕੇ ਹੋ ਗਿਆ ਕੰਮ। ਤੇ ਇਹ ਤੋਂ ਬਾਅਦ ਆਪਣੇ ਇਕੱਲੇ ਟਾਇਰ ਹੀ ਰਹੇ ਨੇ ਬਸ।
ਜਾਂ ਚੱਕ ਲਿਆ ਤੇਜੀ।
ਟਾਇਰ ਜੋੜ ਕੇ ਤੇ ਫਿਰ ਆਪਾਂ ਤੁਰਦੇ ਆਂ। ਗੁਟਕਾ ਵੱਡਾ ਉਹ ਜਿਹੜਾ ਅਗਲੇ ਪਾਸੇ ਕਿਉਂ ਲੈਣਾ ਨਹੀਂਗਾ ਵੀਰੇ?
ਨਹੀਂ, ਉਹ ਮੂਹਰੇ ਪਿਆ ਹੋਇਆ ਟਰੈਕਟਰ।
ਆਹ ਟਰੈਕਟਰ ਕਰਤਾ ਆਪਾਂ ਲੰਡਾ, ਤੇ ਕਿਵੇਂ ਦਾ ਲੱਗਦਾ ਵੇਖਿਓ, ਖਾਲੀ ਖਾਲੀ ਆ। ਇਹ ਵਿਚਾਰਾ ਲੰਡਾ ਕਰਤਾ, ਇਹਨੂੰ ਆ ਕੇ ਫਿਰ ਝੋਟੇ ਨੂੰ ਬਣਾਵਾਂਗੇ ਕਾਇਮ। ਪਰ ਇੱਕ ਵਾਰੀ ਆਹ ਝੋਟਾ ਰੈਡੀ ਕਰ ਲਈਏ। ਤੁਹਾਨੂੰ ਇੱਕ ਸਿਸਟਮ ਵਿਖਾਵਾਂ ਸਾਡੇ ਚਾਰਜਿੰਗ ਵਾਲਾ, ਵੇਖੋ ਤੁਸੀਂ ਬਿਜਲੀ ਘਰ। ਬਸ ਹੁਣ ਟਰੈਕਟਰ ਜੋੜ ਕੇ ਟੰਬਾ ਲਾ ਕੇ ਮਗਰ ਚੋਬਰ ਪੂਰੇ ਜੋਰਾਂ ਸ਼ੋਰਾਂ ਤੇ ਲੱਗੇ ਹੋਏ ਆ।
ਕਹਿਣਾ ਤੰਬਾ ਫੜ ਕੇ ਰੱਖੀ।
ਲੈ ਆ ਲਿਆਂਦਾ ਨਾ ਫਿਰ ਬਾਈ ਨੇ ਕੰਮ ਓਕੇ ਕੀਤਾ। ਛੋਟਿਆ ਧਿਆਨ ਨਾਲ ਪੁੱਤ ਏ, ਚੱਕ ਵੀ ਮਾੜਾ ਜਿਹਾ, ਇਹ ਮਾੜਾ ਜਿਹਾ ਹੀ ਲਾਉਣਾ ਹੁੰਦਾ ਚੰਨੀ, ਬਾਹਲਾ ਨਹੀਂ ਚੰਗਾ। ਤੁਹਾਨੂੰ ਟਰੈਕਟਰ ਜੁੜਦਾ ਵਿਖਾਵਾਂ।
ਬਸ ਲੱਗ ਗਿਆ, ਉਹ ਤਾਂ ਹੁਣ ਨਹੀਂ ਨਿਕਲਣਾ ਉਹ।
ਉਹ ਉਹ ਖਤਰੇ ਵਾਲਾ ਕੰਮ ਉੱਥੇ ਲਵਾ ਲਾ ਬਾਈ ਬਣ ਕੇ।
ਹੁਣ
ਆਹ ਗੁੱਟ ਕੱਢ ਲਿੰਕ ਤੇ ਲਵਾ ਦੇ, ਉਹ ਕਢਾ ਦੇ।
ਤੇ ਫਿਰ ਹੁਣ ਲੱਗੂਗਾ ਕਿਵੇਂ?
ਉਹ ਮੂਹਰੇ ਲਾਇਆ ਗਿਆ।
ਚੱਲ ਰੱਖ ਵੀ।
ਰੱਖ ਦੇ ਰੱਖ ਦੇ ਰੱਖ ਦੇ। ਚਾਰ
ਤਾਂ ਇਹਨੇ ਮੇਰੇ ਆਮਣੇ ਨੇ ਮੇਰੇ ਸਾਹਮਣੇ ਉਹਦੇ ਕੱਢ ਤੇ ਮਗਰਲਾ ਤਾਂ ਉਲਟਾ ਕੱਢ। ਚੱਲ ਹੈਗਾ, ਚੱਲ ਬਈ।
ਬਾਈ ਸਾਨੂੰ ਕੀ ਪਤਾ ਤੁਸੀਂ ਐਂ ਕਰਨਾ ਹੁਣ, ਤੇ ਅਸੀਂ ਤਾਂ ਫਿਰ ਭੱਜ ਭੱਜ ਕੱਢਣਾ ਹੀ ਆ। ਇੱਧਰ ਹੀ ਹੋ ਜਾ ਭਲਵਾਨ ਸਾਡੇ ਨੇ ਫੇਰ ਉਵੇਂ ਹੀ ਆਉਣਾ।
ਤੇ ਬਾਪੂ ਨਿਕਲ ਜਾਂਦਾ ਹੁੰਦਾ ਇੰਨਾ ਥਾਵਾਂ ਤੇ ਆ।
ਉਹ ਕੋਈ ਨਹੀਂ ਕੋਈ ਨਹੀਂ, ਲਿਆਓ ਇਹਨੂੰ।
ਚੱਕੀ ਜਾਣ ਤੇ ਬਈ ਕਿੰਨੀ ਚੱਕੀ ਬਾਹਰ। ਇੰਨਾ ਥੋੜਾ ਮੈਂ ਟਰੈਕਟਰ ਚੱਕਣਾ।
ਮੈਂ ਮਾੜਾ ਜਿਹਾ ਹੀ ਤੋਲਣਾ ਹੀ ਹੁੰਦਾ ਏ। ਚਲੋ ਅਗਲੇ ਪਾਸੇ ਇੱਟ ਕੱਢ ਲਈਏ ਵੀਰੇ।
ਜ਼ੋਰ ਨਹੀਂ ਲੱਗਦਾ ਜਮੇ ਇੱਕੋ ਦਮ।
ਜਮਾਂ ਹੀ ਨਹੀਂ ਜ਼ੋਰ ਤੇਰਾ ਲੱਗ ਗਿਆ ਤੇ ਫਿਰ ਤਾਂ ਬੱਸ ਕੇ। ਹਾਂ ਐਡਾ ਲੰਮਾ ਤੈਨੂੰ ਟੰਬਾ ਦਿੱਤਾ, ਹਲੇ ਤੇਰਾ ਜ਼ੋਰ ਲੱਗ ਜੇਗਾ। ਹੈ ਹਾਂ ਲਓ ਵਾਹਿਗੁਰੂ ਦਾ ਨਾਮ, ਵਾਹਿਗੁਰੂ ਵਾਹਿਗੁਰੂ। ਲੈ ਵੀ ਝੋਟਿਆ ਕਰਮਾਂ ਵਾਲਿਆ।
ਵੀਰੇ ਮਾੜਾ ਜਿਹਾ ਨੀਵਾਂ ਰੱਖਿਓ ਬਸ। ਵੀਰੇ ਟਰੈਕਟਰ ਇੱਧਰ ਨੂੰ ਗਿਆ, ਮੈਨੂੰ ਆਹ ਟਾਇਰ ਨੂੰ।
ਬਸ
ਹੁਣ ਦੋਵੇਂ ਬਰਾਬਰ ਤੇ ਹੌਲੀ ਹੌਲੀ ਛੋਟਿਆ, ਬਸ ਇੱਥੇ ਹੀ ਸਹੀ ਆ ਤੇਰਾ, ਬਸ ਸਹੀ ਆ, ਸਹੀ ਆ।
ਉਹਨੂੰ ਦੀਦਾ
ਦੀਦਾ ਤੈਨੂੰ? ਬਸ ਠੀਕ ਆ। ਵਾਹਿਗੁਰੂ ਵਾਹਿਗੁਰੂ।
ਜਾਣਾ ਜੱਕ ਜੈਕ ਚੱਕਣ ਵਾਲਾ ਤੇਰਾ
ਇਹ ਕਰਮ ਵਾਲਾ ਜੋੜਤਾ ਬਸ ਹੁਣ ਝੋਟਿਆ ਛੇਤੀ ਛੇਤੀ ਰੈਡੀ ਹੋ।
ਮੂਹਰੋਂ ਗੁਟਕਾ ਕੱਢ ਕੇ ਨਾ ਜੈਕ ਮਗਰ ਆ ਚੱਕਣ ਵਾਲਾ,
ਇੱਧਰ ਦੇਖੀ।
ਪ੍ਰੈਸ਼ਰ ਵਾਲਾ ਜੈਕ ਚੱਕਣ ਵਾਲਾ ਤੇਰਾ।
ਹੂੰ, ਗੋਟੀ ਦੇ ਆਵੇ ਗੋਟੀ ਇੱਧਰ ਵੀਰੇ।
ਨਹੀਂ ਨਹੀਂ, ਇੱਕ ਮਿੰਟ, ਗੁਟਕਾ ਕੱਢਣ ਗਿਆ ਮੂਹਰੋਂ। ਇੱਕ ਰਹਿਣਾ ਅਗਲੀ ਕੱਢ ਦੇ ਕੱਲੀ।
ਨਹੀਂ, ਉਹ ਢਿੱਲਾ ਕਰ
ਕੀ ਹਾਲ ਆ ਜੀ?
ਕੀ
ਸਾਡੇ ਕਬੋਟੇ ਵਾਲੇ ਭਾਊ ਵੀ ਆ ਗਏ ਨੇ।
ਟਾਈਮ ਸੇ ਤਾਂ
ਵਧੀਆ ਵਧੀਆ ਵੀਰੇ। ਵਾਹਿਗੁਰੂ ਵਾਹਿਗੁਰੂ। ਚਲੋ ਜੀ,
ਬੜਕਾ ਲੱਗ ਗਿਆ ਵੀਰੇ ਮੂਰੇ।
ਬਸ ਬਸ, ਆ ਬਈ ਪੀਟੀ ਵਾਲਾ ਗੇਅਰ ਲਾਈ, ਪੀਟੀ ਵਾਲਾ, ਪੀਟੀ ਵਾਲਾ ਮਾੜੀ ਪੀਟੀ ਘੁਮਾਈ
ਪੀਟੀ ਵਾਲਾ ਲਾ ਵੀ ਛੋਟਿਆ ਗੇਅਰ। ਬੰਦੇ ਸਾਡੇ ਕੋਲ ਸਾਰੇ ਹੀ ਕਰਮ ਵਾਲੇ ਨਾ, ਬਾਬੇ ਦੀ ਮਿਹਰ ਨਾਲ ਫੁਰਤੀ ਵਾਲੇ ਨੇ। ਚਲੋ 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 ਚਲੋ, ਜਮਾਂ ਸਹੀ ਆ। ਇਧਰੋਂ ਅੰਦਰ ਭਾਈ ਵੀਰੇ, ਤੇਰੇ ਵਾਲੇ ਪਾਸੇ ਥੋੜਾ ਜ਼ੋਰ ਲੱਗਣ ਵਾਲਾ। ਏ
ਸਾਹਮਣੇ ਇੱਧਰ ਟਾਇਰ ਧੱਕ ਤੂੰ ਆ ਨਾ ਵੇਖ ਜੈਕ ਚੱਕਣ ਹੈ।
ਵੀਰੇ, ਪੇਜ ਕਾਹ ਦੇ ਦਿਓ ਮੈਨੂੰ ਵੀਰੇ। ਫਰਾਈ ਵੀਲ ਨੂੰ ਕਿਹੜਾ ਦੇਣਾ ਪੇਜ ਕਾਹ ਇੱਥੋਂ?
ਪੇਚਕਾ ਛੋਟਿਆ ਵੇਖ ਓਏ, ਉਹ ਆ ਗਿਆ ਪੈਰਾਂ 'ਚ, ਉਹ ਆ ਗਿਆ।
ਉਹ ਮੂਹਰੇ ਲੋਕ ਆ, ਲੋਕ ਆ, ਲੋਕ ਕੱਢ, ਲੋਕ
ਲੋਕ ਤਾਂ ਕੱਢ।
ਆ ਦੇ ਪਿਆ ਵੀਰੇ, ਆ ਦੇ ਪਿਆ ਤੇਰੇ ਪੈਰਾਂ।
ਠੀਕ ਆ ਵੀਰੇ, ਅੰਟਾਂ ਲਾ ਦਿਓ ਚੰਗਾ ਮਗਰਲੇ ਟਾਇਰਾਂ ਦੇ ਪੋਲੇ।
ਲੋਕ ਕੱਢ ਦੇ।
ਵਾਹਿਗੁਰੂ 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 ਵਾਹਿਗੁਰੂ।
ਜੇ ਬਈ ਸੂਰ ਕਰਨੀ ਨਹੀਂ ਨਹੀਂ, ਉਹ ਸਾਨੂੰ
ਆਉਂਦਾ ਨਹੀਂ ਸੂਤ ਟਾਇਰ ਤੇ ਜੀ, ਤੂੰ ਫੱਲਾ ਪੁੱਤ।
ਆਪ ਲਾਈ ਹੋਈ ਹੈ ਬੱਚੇ ਦੀ।
ਚਲੋ ਵੀਰੇ,
ਚਲੋ ਜੀ,
ਪੈ ਗਈ ਸਾਲ ਤੇ।
ਚੱਲ ਮੈਂ ਇਧਰੋਂ ਵੀ ਪੈ ਗਈ ਵੀਰੇ, ਮਾੜਾ ਮਾੜਾ ਬਸ।
ਮੈਂ ਲਾ ਬਈ ਫੜ ਕੇ ਟਾਇਰ ਹੀ ਫੜ ਲਾ, ਇਹਨੂੰ ਰੋਕ ਕੇ ਰੱਖ। ਵੇਖਣ ਆ ਜਾਂਦਾ ਮਿਸਤਰੀ ਸੁਰਜਣ।
ਤੇਜਵੰਤ ਤੂੰ ਇੱਧਰ ਆ ਜਾ ਪੁੱਤ, ਇੱਧਰਲੇ ਟਾਇਰ ਤੇ।
ਛੱਡ ਦੇ, ਡਿੱਗਣ ਲੱਗਾ ਹੱਥ ਛੱਡ ਦੇ ਹੁਣ ਇਹਨੂੰ ਕਦੋਂ ਪਾਇਆ
ਓਕੇ ਆ ਕੰਮ।
ਓਏ ਓਏ, ਤੂੰ ਨਹੀਂ ਸੁਰਜਣਾ ਸਮਝਣਾ ਗੱਲ ਨੂੰ।
ਜੈਮਲਾ ਕੋਈ ਜ਼ਿਆਦਾ ਨਹੀਂ ਬੋਲਦਾ,
ਇਹਦਾ ਨਾਂ ਰੱਖਤਾ ਸੁਰਜਣ, ਸੁਰਜਣ ਰੱਖਤਾ ਇਹਦਾ ਨਾਂ।
ਜੈਮਲ ਦੀ ਲੱਤ ਵੱਢਣੀ ਪੈਣੀ। ਲਾ ਜੀ, ਹੁਣ ਇਹਨੂੰ ਕੱਸ ਲਈਏ। ਬਾਬੇ ਦੀ ਮੈਨਾਂ ਟਰੈਕਟਰ ਆ ਗਿਆ ਆਪਦੇ ਰੂਪ ਚ।
ਵੀਰੇ? ਉੱਨੀ ਨੰਬਰ ਚਾਹੀਦਾ ਪਾਨਾਂ ਦੇ ਵਿੱਚ।
ਇੱਕ ਬੋਟੇ ਵਾਲੇ ਦੇ ਹੱਥ ਲੱਗਣੇ ਸੀ ਨਾ, ਤਾਂ ਕਰਕੇ
ਮੈਂ ਤਾਂ ਤੜਕੀ ਲਾ ਗਿਆ ਸੀ।
ਲਾ ਗਿਆ ਸੀ ਤੜਕੇ।
ਹਾਂ ਹਾਂ, ਕੋਈ
ਜਿਉਂਦਾ ਜਿਉਂਦਾ ਰਹਿ ਯਾਰ ਬਾਈ।
ਸਾਦਰ ਸਾਦਰ ਹੀ ਲਾ ਗਿਆ ਸੀ ਹੱਥ।
ਵੀਰੇ, ਢਾਵਲਾ ਤੱਕ ਬਰਾਬਰ ਲੈ ਜਾਣ ਨਹੀਂ ਚੰਗਾ।
ਚਲੋ ਹੁਣ ਇਹ ਟਰੈਕਟਰ ਕੱਸ ਲਈਏ, ਫੇਰ ਤੁਹਾਨੂੰ ਮਿਲਦੇ ਆ ਟਾਇਰ ਟੱਪਾ ਪਾ ਕੇ। ਲਓ ਜੀ, ਕਰਮ ਵਾਲੇ ਦੇ ਪਲੇਟ ਇੱਧਰ ਦੂਜੀਆਂ ਦੋ ਪਾ ਦਾਂਗੇ।
ਇੱਧਰਲੀ ਸਾਈਡ।
ਉੱਧਰੋਂ ਦੂਜੀ ਆ ਜਾਣੀ।
ਹਾਂ ਜੀ, ਪਲੇਟਾਂ ਛਲੇਟਾਂ ਭਰ ਦੇਣਾ ਅੱਗੋਂ ਕਰਮ ਵਾਲੇ ਨੂੰ। ਨਟ ਵੀਰੇ ਫਿਰ ਉਹ ਖੋਲ ਲੈਣੇ ਸੀਗੇ ਪਹਿਲਾਂ।
ਨਹੀਂ, ਉੱਤੋਂ ਦੀ ਪਾ ਦੇਣਾ ਆਪਾਂ।
ਅੱਛਾ ਹਾਂ, ਕੰਮ ਆ ਓਕੇ, ਸੌਖਾ ਬਣ ਗਈ ਗੱਲਬਾਤ ਕਿ ਨਹੀਂ? ਝੋਟਾ ਹੋ ਗਿਆ ਰੈਡੀ। ਝੋਟਾ ਐਂ ਫੜਕਾ ਮਰੀ ਜਾਣ ਡਿਆ ਤੇ ਗਾਂ ਪਤਾ ਨਹੀਂ ਪੇਲ ਗਿਆ।
ਉਹ ਬਣਾ ਕੇ ਦਿੰਦਾ ਦੂਸਰਾ।
ਤੇ ਬਸ ਹੁਣ ਟੈਂਕੀ ਲਾ ਕੇ ਤੇ ਟਾਇਰ ਰਹਿ ਗਏ। ਆਪਾਂ ਤੁਰਨਾ ਹੀ ਹੈ ਸ਼ੇਰੋ, ਤੁਰਨਾ ਹੀ ਹੈ ਤੇ ਗਾਂਹ ਵਾਹਿਗੁਰੂ ਚੰਗਾ ਚੰਗਾ ਕਰੇ। ਤੇ ਬਸ ਇਹਨੂੰ ਕੱਸ ਕੇ ਤੇ ਫਿਰ ਆਪਾਂ ਤੁਰਦੇ ਆਂ। ਆਉਂਦਾ ਵੇ ਵੇ ਬੇਲੀਆ ਬੁਲਾਉਂਦੀ, ਵਾਹ ਵਾਹ ਵੇ, ਨਾਟ ਗਿਆਰਾਂ ਆਉਂਦਾ ਬੇਲੀਆ। ਕਹੇ ਕਿ ਨਾਟ ਗਿਆਰਾਂ ਹੈ ਮੋਟੇ, ਕਹੇ ਨਾਟ ਗਿਆਰਾਂ ਪਾ ਦੇ, ਪਾ ਦੇ ਪਰਲੇ ਪਾਸੇ ਥੱਲੇ ਕਿ ਰਾਤੀਆਂ। ਆਏ ਓਏ, ਸਾਡਾ ਨਾਟ ਗਿਆਰਾਂ ਬਲੋ ਮਾਰ ਗਿਆ।
ਪਿੱਛੋਂ ਜਵਾਬ ਤੇ ਚਕਾਈ ਜਾਂਦਾ ਅੰਦਰ ਅੰਦਰ ਆ ਗਿਆ।
ਹਾਂ, ਉਹੀ ਤਾਂ ਕਹਿਣਾ, ਚੱਕ ਕੇ ਛੋਟਾ ਲਿਆਇਆ।
ਪਹਿਲਾਂ ਲਿਆਇਆ ਨਹੀਂ, ਮੈਂ ਹੀ ਲਿਆਂਦੀ ਇਹ।
ਨਾ ਨਾ ਨਹੀਂ ਜਾਣ ਤੇ ਮਰ ਗਿਆ ਤੂੰ।
ਜਾਨ ਆ ਜਾਨ। ਆ ਪੰਗਾ ਇਹਨੇ ਲਵਾਇਆ ਸਾਰਾ, ਗੱਡੀ ਲੈ ਆਇਆ ਸੀਗੀ।
ਉਹ ਕੋਨੀ ਆ ਗਈਆਂ ਪਲੇਟਾਂ ਬਸ ਕੇ, ਨਾਟ ਹੋ ਗਏ ਢਿੱਲੇ। ਤੇਜ ਮੈਂ ਤਾਂ ਏਡੀ ਰਾੜ ਹੀ ਕਮਾਈ ਜਾਂਦਾ।
ਨਾਟ ਲਿਆਂਦੇ ਨਹੀਂ ਚੌਕ
ਉਹ ਲੰਮੇ ਨਾਟ, ਹਾਏ ਓ ਰੱਬਾ।
ਜਾ ਨਟ ਲੈ ਕੇ ਆ।
ਬੰਨਣੇ ਨਹੀਂ ਯਾਰ।
ਕਿਵੇਂ ਲੱਗਣਗੇ?
ਮੇਰੀ ਗੱਲ ਸੁਣਨ ਨੂੰ ਕਹੋ, ਕੱਢ ਜਾਂਦਾ ਇਹ ਨਾਟ ਖੋਲ ਲੈ ਇੱਕ ਵਾਰੀ।
ਪਿੱਛੇ ਨੂੰ ਕਰੀ ਚੱਲ, ਪਿੱਛੇ ਨੂੰ ਕਰੀ ਚੱਲ, ਕਰੀ ਚੱਲ।
ਨਹੀਂ ਲੋੜ ਹੀ ਨਹੀਂ, ਉਹ ਤਾਂ ਐਂ ਕਹਿੰਦਾ ਵੀ ਉੱਤੋਂ ਦੀ ਪਾ ਦੇਣਾ ਨਟ ਸਿੱਧਾ ਹੀ, ਵਾਸਨਾ ਪਾ ਦੇਗਾ ਨਾ।
ਉਹ ਕਹਿੰਦਾ ਅੰਦਰ ਦੀ ਪਾ ਦਾਂਗੇ।
ਟਰੈਕਟਰ ਨੇ ਅੱਗਾ ਮਾਰੇਗਾ ਉੱਥੇ।
ਉਹੀ ਤਾਂ ਗੱਲ ਆ।
ਨਹੀਂ ਆ ਫਿਕਸ ਨੇ, ਆੜੀਆਂ ਤਾਂ ਕੱਸੀਆਂ ਨੇ, ਨਹੀਂ ਲਾਦੀਆਂ ਟੈਨਸ਼ਨ।
ਯਾਰ ਤੂੰ ਤੁਹਾਡਾ ਜਿਵੇਂ ਜੀ ਕਰਦਾ ਤੂੰ ਯਾਰ ਆਪਦੀ ਰਹਿਣਾ ਕਰ ਜਿਵੇਂ ਕਰਨਾ।
ਨਹੀਂ, ਜੇ ਉਹ ਨਾਟ ਹੀ ਖੋਲ ਲਈਏ, ਪਰ ਨਟ ਦੇਖ ਲਈਏ ਪਹਿਲਾਂ, ਲੰਬਾ ਹੈਗਾ ਵਾ।
ਵੇਖ ਲਓ,
ਨਹੀਂ, ਇੰਨਾ ਲੰਮਾ ਕਿੱਥੇ ਆ? ਸਾਰਿਆਂ ਵਿੱਚ ਦੀ ਕਿਵੇਂ ਲੰਘ ਜੂਗਾ?
ਸਾਰਿਆਂ ਦੇ ਤਾਂ ਨੀ ਲੰਘਣਾ।
ਚੱਲ ਜਿੰਨਾ ਕੁ ਲੰਘਦਾ ਉਨੀਆਂ ਲੰਘਾ ਦਿੰਨੇ ਯਾਰ, ਕਿਉਂ ਟੈਨਸ਼ਨ ਲੈਂਦੇ, ਕਰ ਲੈਨੇ ਕੋਈ ਨਾ ਕੋਈ ਕੋਈ ਨੀ।
ਹਾਂ,
ਜੈ ਤਾਂ ਗਿਆ ਨਟ ਲੈਣਾ।
ਬਸ ਹਲਾਈ ਮਾੜਾ ਜਿਹਾ, ਹਲਾਈ ਟਰੈਕਟਰ ਕੰਮ ਕਰ।
ਹੈ।
ਓ ਯਾਰ ਤੂੰ, ਮੈਂ ਤੈਨੂੰ ਉਹੀ ਗੱਲ ਮੈਂ ਕਹਿੰਦਾ ਸੀ ਵੀ ਨਾਟ ਖੋਲ।
ਹਾਂ ਬਾਬੇ ਦੀ ਮੈਨੂੰ ਓ ਓ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਇਹਨੂੰ ਇੱਥੇ ਬੰਨ ਦਾਂਗੇ, ਅੱਧੇ ਨੂੰ ਉੱਧਰ ਬੰਨ ਦਾਂਗੇ। ਤੂੰ ਆਹ ਪਲੇਟਾਂ ਵੱਜੀਆਂ ਵੀਆਂ ਨਾ।
ਉਸਤਾਦ ਜੀ ਤੁਸੀਂ ਬੰਨੋ, ਗੱਲ ਹੀ ਨਹੀਂ ਗੋਲਦਾ ਉਸਤਾਦ।
ਓਏ ਗੱਲ ਹੀ ਯਾਰ, ਇਹਨੂੰ ਕਿਵੇਂ ਸਮਝਾਵਾਂ ਮੈਂ?
ਹਾਂ ਸਿਰੇ ਨਹੀਂ ਜਾ ਰਿਹਾ ਇਹ ਵੀ।
ਇੱਥੇ ਕੱਸ ਦਿਆਂਗੇ ਬਈ।
ਹਾਂ ਠੀਕ ਆ ਵੀਰੇ, ਉਧਰੋਂ ਇੱਧਰ ਕੱਸ ਦਾਂਗੇ ਆਪਾਂ।
ਆਹ ਦੋਵਾਂ ਨਾਲ ਆਹ ਦੋ ਕੱਸੇ ਜਾਣਗੇ, ਆਹ ਦੋਵਾਂ ਨਾਲ ਆਹ ਦੋ ਕੱਸੇ ਜਾਣਗੇ ਨਾ।
ਆ ਹਾਂ,
ਹਾਂ ਐਂ ਕਰ ਦਿੰਦੇ ਆ, ਵਿਚਲੀਆਂ ਪਲੇਟਾਂ ਤਾਂ ਬੰਨੀਆਂ ਹੀ ਆ।
ਆ ਜੇ ਸਾਨੂੰ ਤੇ ਕੋਈ ਚੀਜ਼ ਪਾ ਬੜਾ ਦਿਮਾਗ ਹੈ ਇਹਨਾਂ ਦਾ। ਤਾਂ ਦੀ ਪਾਇਦਾ ਆਸਰਾ ਕੀ ਹੈ?
ਬਾਈ ਯਾਰ ਪੜੀ ਹੋਣਿਆ। ਓ ਯਾਰ ਗੱਲ ਨੂੰ ਸਮਝ ਮੋਟਿਆ, ਆਹ ਤਾਂ ਪੱਕੀਆਂ ਨੇ। ਆ ਦਿਮਾਗ ਤੇਰਾ ਨਹੀਂ ਕੰਮ ਕਰਦਾ, ਤੂੰ ਚੁੱਪ ਕਰ ਮੋਟੇ, ਤੂੰ ਕੱਸ।
ਤਾਂ ਦੀ ਪਾਇਦਾ ਕੀ ਆਸਰਾ?
ਵੱਡੀਆਂ ਪੱਤੀਆਂ ਹੈਗੀਆਂ
ਮੋਟੇ ਆ ਪਲੇਟਾਂ ਬੰਨੀਆਂ ਨੇ, ਗੱਲ ਨੂੰ ਸਮਝ
ਜਿਵੇਂ ਟਰੈਕਟਰ ਨੇ ਅੱਗਾ ਚੱਕ ਕੇ ਮਾਰਿਆ।
ਉਹ ਤਾਂ ਵੱਡੀਆਂ ਪੱਤੀਆਂ ਹੈਗੀਆਂ ਏਡੇ ਏਡੇ ਟੋਟੇ ਕੋਈ
ਉਹ ਜਾ ਯਾਰ,
ਯਾਰ।
ਦੋ ਪੱਤੀਆਂ ਦੇ ਵਿੱਚ।
ਤੇ ਆ ਕਿਵੇਂ ਤੂੰ ਕਿਵੇਂ ਲੈ ਜਾਣੀਆਂ ਦੱਸ ਮੈਨੂੰ।
ਮਾਰੂ ਚੱਕ। ਜਾ ਯਾਰ, ਇਹਨੂੰ ਕਹਿ ਦੋ ਯਾਰ ਜਿਵੇਂ ਕਰ ਲੈ ਕਰ ਲੈਂਦੇ ਯਾਰ।
ਹਾਂ ਆਵਾਂ ਜਦੀ ਜਨਾ।
ਤੈਨੂੰ ਆਖੀ ਜਾਂਦਾ ਤੂੰ ਬੰਨ ਦੇ। ਚਕਾਉਣੀ ਐ ਧੋਈਆਂ ਵੇਖੀ ਜਾਈ ਤੂੰ।
ਚੱਲ ਕੋਈ ਨੀ, ਤੂੰ ਸ਼ੁਭ ਸ਼ੁਭ ਬੋਲ, ਤੂੰ ਬਾਬੇ ਦਾ ਨਾਂ ਲੈ।
ਸੁਪਰ ਸੀਡਰ ਦੀਆਂ ਰੰਬੀਆਂ ਹੈਗੀਆਂ ਦੋ ਪਈ।
ਛੋਟਾ ਨਹੀਂ ਲੰਘਦਾ।
ਸੁਪਰ ਸੀਡਰ ਦੀਆਂ ਰੰਬੀਆਂ ਪੁਰਾਣੀਆਂ
ਹੈਗੀਆਂ ਪਈਆਂ।
ਆ ਟੈਂਕੀ ਲਾਉਣੀ ਪੈਣੀ ਫੇਰ ਮਾੜਾ ਮਾ ਖੋਲਿਆ ਵਾ ਨਟ ਵੀ ਨਟ।
ਹਾਂ, ਨਹੀਂ ਪੱਕਾ ਕੰਮ ਹੀ ਹੋਇਆ ਨਾ ਸਿੱਧਾ ਸਾਰੇ ਵਿੱਚ ਨਹੀਂ
ਉਹ ਫਿਰ ਐਡਾ ਨਾਟਾ ਨਹੀਂ ਕਰੀ ਤੇ ਜਾਂਦੇ ਜੇ ਸਿੱਧਾ ਸਿੱਧਾ।
ਲੈ ਲਾਂਗੇ ਉੱਥੋਂ ਫਿਰ ਉੱਤਰ ਬੰਦੇ।
ਆ ਜੇ ਕੋਈ ਨਟ ਨਾ ਖੁੱਲੇ, ਦੇਖੋ ਜੁਗਾੜ। ਉਸਤਾਦ ਜੀ ਹੁਣ ਇਹਨੂੰ ਗਰਮ ਕਰਨਗੇ। ਇੰਤਜ਼ਾਮ ਸਾਰੇ ਨੇ ਸਾਡੇ ਕੋਲ, ਐਡੀ ਗੱਲਬਾਤ ਨਹੀਂ ਹੈਗੀ। ਮੁੰਡਿਆਂ ਨੇ ਗੋਟੀ ਤੋੜਤੀ, ਅੱਗੇ ਗੋਟੀ ਕਿੱਥੇ ਪਈ ਆ ਇਹ ਤੋੜੀ ਜੇ।
ਮੁੰਡਿਆਂ ਨੇ ਇੰਨਾ ਜ਼ੋਰ ਲਾਇਆ ਨਾ, ਕਿੱਥੇ ਪਈ ਤੇਜੀ?
ਲਿਆਓ ਹੁਣ ਪੈਨ ਵਾਲਾ ਪਾਨਾ ਹੈਗਾ, ਆਪਾਂ ਗਰਮ ਕਰਕੇ ਛੱਡ ਲਗੇ।
ਪਾਣੀ ਭਰ ਕੇ ਉੱਤੇ। ਹੈਗਾ ਹੈਗਾ ਦੂਜਾ ਹੈਗਾ ਵੀਰੇ ਛੋਟਾ, ਚਲਾ ਲਾਂਗੇ ਕੰਮ।
ਆਹੋ ਆਹੋ ਆਹੋ, ਪਾਨਾ ਕੋਲ ਹੀ ਆ।
ਕੱਪੜਾ ਨੂੰ ਫੜ ਲੈ।
ਆਪਾਂ ਪਾਸੇ ਹਟੀਏ। ਉਸਤਾਦ ਬਸ ਕਰ, ਹੋਰਾਂ ਤੇ ਵੀ ਲੋੜ ਪੈਣੀ ਹਲੇ, ਤਿੰਨ ਨਾਟ ਰਹਿੰਦੇ ਆ।
ਬਹੁਤ ਆ ਇਹ, ਦਸ ਦਿਨ ਚਲਾਈ ਚੱਲ ਭਾਵਾਂ ਦੀ।
ਅੱਛਾ, ਇੰਨਾ ਹੁੰਦਾ ਹਿਸਾਬ ਕਿਤਾਬ ਇਹਦਾ।
ਆ ਨਾ ਆ ਦੇ ਮੂੰਹ ਖੁੱਲੇ ਹੋਏ ਆ ਇਹਨਾਂ ਦੇ, ਇਹਨਾਂ
ਹੂੰ,
ਉਹ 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 ਪੂਰੀ ਪੂਰੀ ਸੀਗੀ ਉਹ।
ਕਰਕੇ ਪੰਗਾ ਪੈਂਦਾ।
ਚੱਲ ਕੋਈ ਨਾ, ਚੱਲ ਜਾਣਾ।
ਉਹ ਗੋਟੀ ਅੰਦਰ ਤੋੜ ਹੀ ਦਿੱਤੀ ਤੂੰ।
ਗਰਮ ਹੋ ਗਿਆ।
ਆ ਲੈ ਬਈ, ਉਸੇ ਨਾਟ ਨੂੰ ਕਰੀ ਚੱਲਿਓ ਗਰਮ।
ਫੜ ਲਓ,
ਇਹ
ਠੀਕ ਆ।
ਟਾਇਰ ਤੋਂ ਪਾਸੇ ਰੱਖਿਆ ਜੇ।
ਟੇਢੀ ਨਹੀਂ ਕਰਨੀ, ਟੇਢੀ ਨਹੀਂ ਕਰਨੀ ਕੰਨ, ਐ ਟੇਢੀ ਨਹੀਂ ਕਰਨੀ।
ਹਾਂ ਚੱਲ ਮੇਰਾ ਪੁੱਤ, ਧਿਆਨ ਨਾਲ ਛੋਟਿਆ ਦਾ ਸੇਕ ਬੜਾ ਹੋਣਾ, ਇਹਨੂੰ ਪਾਸੇ ਕਰ ਲਾ ਪਰਾਂ ਨੂੰ। ਹਾਂ, ਪਰ ਇੱਥੇ ਕਰਦੇ। ਹਾਂ ਚੱਲ ਮੇਰਾ ਪੁੱਤ, ਚੱਲ ਚੱਲ ਚੱਲ। ਆ ਆਰਾਮ ਨਾਲ ਹੀ ਖੁੱਲ ਗਿਆ ਈ। ਉਹ ਤੂੰ ਟਾਇਰ ਕੱਢਣਾ ਕਰ ਇਹਨੂੰ,
ਕਰ ਕਰ ਗਰਮ ਤੂੰ।
ਅਗਲਾ ਕਰ ਗਰਮ। ਚੱਕ ਖੋਲਤਾ ਨਾ ਨਟ ਨਾਲ ਦੀ ਨਾਲ ਹੀ। ਇਹਨੂੰ ਕਹਿੰਦੇ ਤਜਰਬਾ। ਉਸਤਾਦ ਜੀ ਮੰਨਣਾ ਪਏਗਾ ਤੁਹਾਨੂੰ। ਕਿੱਧਰ ਗਿਆ ਹੈ
ਕਰਨਾ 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 ਕਰਨਾ।
ਹੁਣ? ਜਿਹੜਾ ਨਹੀਂ ਖੋਲਦਾ ਉਹਨੂੰ ਵੀ ਗਰਮ ਕਰ ਲਓ।
ਆ ਤਿੰਨ ਹੀ ਸੀ, ਆਹ ਇੱਕ ਆ ਆ
ਖੁੱਲ ਗਿਆ।
ਹਾਂ, ਮਾੜੇ ਨਾਲ ਹੀ, ਹਾਂ ਨਾਲ ਦੀ ਨਾਲ ਹੀ
ਹਾਂ, ਉਹ ਕਰ ਮਾੜੇ ਜਿਹੇ ਨਾਲ
ਵਾਹ,
ਖੁੱਲ ਗਿਆ ਉਹ।
ਚੱਲ ਤੇਜੀ ਕਰ ਲਾ ਮਾੜਾ ਜਿਹਾ, ਚੱਲੀ ਜਾਣਾ।
ਲੱਭ ਲੱਭ ਨੂੰ ਕੀ ਹੋਣਾ ਇਹ ਕੀ ਤੋਂ ਕੀ ਕਰ।
ਇਧਰੋਂ ਮਾਰ, ਥੱਲਿਓਂ ਮਾਰ।
ਪਾ ਗੋਟੀ, ਪਾ ਗੋਟੀ ਕਿ ਨਹੀਂ
ਆ ਨਿਕਲ ਹੀ ਜਾਂਦਾ ਆਦੇ ਪਾਣੀ ਜਾ। ਕੋਈ ਨਾ ਨਿਕਲਣ ਦੇ, ਜਦੋਂ ਖੁੱਲਣਾ ਟੱਕਰਾਂ ਮਾਰੀ ਜਾਂਦਾ।
ਨਿਕਲਣ ਦੇ, ਨਿਕਲਣ ਦੇ, ਇਹਨੇ ਖੋਲ ਦੇਣਾ।
ਕੋਲੇ ਕਰ ਲਾ ਪੂਰਾ ਇਹਨੂੰ।
ਤੇ ਜੀ ਆਪਾਂ ਨੂੰ ਇੱਕ ਗੁਣ ਮਿਲ ਗਿਆ ਅੱਜ, ਜੇ ਕੋਈ ਨਟ ਨਹੀਂ ਖੁੱਲਦਾ ਤੇ ਆ ਵੀ ਪੁਰਜਾ ਲਿਆ ਕੇ ਰੱਖੀ ਹੈ ਹਨਾ ਉਸਤਾਦ
ਹਾਂ, ਗਰਮ ਹੋ ਕੇ ਤਾਂ ਖੁੱਲ ਹੀ ਜਾਣਾ ਇਹਨੇ ਨੇ।
ਇਹ ਗੁੰਮ ਹੋਇਆ ਤਾਂ ਹੀ ਪੈਂਦੀ ਉਹ ਮਿਲਣਾ ਇਹਨੂੰ ਖਜ਼ਾਨਾ ਹੁੰਦਾ ਕਾਲਾ
ਕੋਲ।
ਤੇਜੀ ਪੂਰਾ ਪਾ ਲਾ
ਮੈਂ ਇਹ ਤਾਂ ਗੱਲ ਮੰਨਣ ਵਾਲੀ ਬਾਈ ਤੇਰੀ, ਖਜ਼ਾਨਾ ਹੀ ਹੈਗੇ।
ਹੈ।
ਰੁਕ ਜਾ, ਦੁਬਾਰਾ ਪਾ।
ਆਪਣੇ ਨਾ ਇੱਥੇ ਸੁਪਰ ਸੀਡਰ ਖੜਾ ਸੀ, ਹੈਪੀ ਸੀਡਰ, ਤਿੰਨ ਚਾਰ ਸਾਲ ਪੁਰਾਣਾ,
ਕਰ ਲਾ ਗਰਮ ਮਾੜਾ ਜਿਹਾ ਚੰਗੀ ਤਰ੍ਹਾਂ।
ਹੂੰ ਹੂੰ
ਕਿਸੇ ਦਾ ਬਾਹਰ ਹੀ ਖਲਿਆਰਿਆ ਬਾਈ। ਆਪਣੇ ਬੰਦਾ ਇੱਥੇ ਬਹੁਤ ਹੁਨਰੀ ਆ, ਕਹਿੰਦਾ ਮੈਥੋਂ ਨਹੀਂ ਪਿਸਤੌਲ ਚੱਲਿਆ, ਇਹ ਚੱਲ ਨਹੀਂ ਸਕਦਾ।
ਹੂੰ
ਮੈਂ ਚਲਾ ਕੇ ਉਹਨੂੰ ਦੱਸਿਆ, ਮੈਂ ਕਿਹਾ ਵੇਖ ਲੈ ਚਲਾ।
ਐ ਉਹੀ ਤਾਂ ਗੱਲ ਏ ਵੀਰੇ। ਛੋਟਾ ਚੰਗੀ ਤਰ੍ਹਾਂ ਗਰਮ ਕਰ ਲਾ ਇਹਨੂੰ।
ਗਰਮ ਕਰ।
ਨੇੜੇ ਕਰ ਲਾ ਥੋੜੀ ਯਾਰ ਇਹਨੂੰ, ਸਿੱਧੀ ਰੱਖ ਗੰਨ, ਉਹ ਕਹਿੰਦੇ ਸਿੱਧੀ ਰੱਖੀ ਹੈ ਨਾ।
ਮੈਂ ਉਹੀ ਕਹਿੰਦਾ, ਗਰਮ ਬਹੁਤ ਕੀਤਾ ਸੀ ਵੀਰੇ ਨੇ, ਤਾਂ ਖੁੱਲ ਗਿਆ।
ਇਹ ਫਾਈਵ ਵੀਲ ਵਾਲਾ ਕੜਾ ਪਾਉਣੇ ਆ, ਘੰਟਾ ਹਿਸਾਬ ਨਾਲ ਪੈ ਜਾਂਦਾ।
ਹੂੰ
ਹੁਣ ਕੜਾ ਇਹਦਾ ਚੇਂਜ ਕੀਤਾ, ਇਹ ਇੱਕ ਥਾਂ ਤੇ ਆ ਕੇ ਕਰਦਾ ਕਰ ਕਰਦਾ ਹੀ ਸਲਫ ਇਹਦੀ।
ਓਕੇ। ਹੂੰ ਹੁਣ ਨਹੀਂ ਕਰਦਾ।
ਹੁਣ ਵੇਖੀ ਵੀ ਮੋਟਾ ਬਹੁਤ ਆ ਲੋਹਾ, ਇੰਨੀ ਛੇਤੀ ਗਰਮ ਹੋਣਾ ਸੌਖਾ ਕਿਤੇ।
ਵੇਖਾ ਪਾ ਕੇ ਗੋਟੀ ਛੋਟਾ।
ਬਾਈ ਚੂੜੀ ਵਾਲੀ ਥਾਂ ਤੇ ਮਾਰ,
ਪੂਰਾ ਪਾਇਆ ਕਰ। ਇਹਨੂੰ ਥੱਲੇ ਰੱਖ, ਥੱਲੇ ਰੱਖ ਇਹਨੂੰ।
ਚੂੜੀ ਵਾਲੀ ਥਾਂ ਤੇ ਮਾਰ ਵੀਰਾ ਕਹਿੰਦਾ, ਧਿਆਨ ਨਾਲ।
ਇਹਨੂੰ ਬੰਦ ਕਰ ਲਿਆ ਕਰੋ, ਇੱਥੇ ਸਿੱਖਣਾ ਹੈ ਨਹੀਂ ਬਾਈ। ਪਿਆ ਨਹੀਂ ਪਾਨੇ ਤੇ,
ਓਏ ਓਏ ਪਾਨਾ ਨਹੀਂ ਪਿਆ, ਪਾਨਾ ਪੁੱਤ ਪਾਣਾ ਚੰਗੀ ਤਰ੍ਹਾਂ ਤੂੰ ਉਹਨੇ ਚ ਨੂੰ।
ਪਾਨੇ ਦਾ ਮੂੰਹ ਖੁੱਲਾ ਨਾ ਇੱਕ ਤਾਂ ਜੱਬ ਨਿਕਲਣ ਦਾ ਡਰ ਬਾਲਾ।
ਪਾਨੇ ਤੇ ਸੱਟ ਲਾ ਲਓ ਬਾਲੀ ਗੱਲ ਆ।
ਨਿਕਲ ਜਾਂਦਾ ਤੇਜੀ ਆਵੇ ਉਹ ਬੜੀ ਛੇਤੀ।
ਨਹੀਂ ਨਹੀਂ ਨਹੀਂ
ਗੋਟੀ ਮੋਟੇ ਨੂੰ ਕਹਿ, ਮੋ ਗੋਟੀ ਵੀ ਲਈ ਜਾਏਗਾ।
ਕਿਹੜੀ
ਲਓ ਜੀ, ਇੱਕ ਟਾਇਰ ਹੋ ਗਿਆ ਫਿੱਟ ਤੇ ਇੱਕ ਰਹਿ ਗਿਆ ਸਾਡਾ, ਤੇ ਵੱਜ ਗਏ ਸਾਨੂੰ ਤਿੰਨ, ਤੇ ਸਾਨੂੰ ਖੱਜਲ ਖਰਾਬ ਕੀਤਾ ਸਾਡੇ ਸਟੱਡਾਂ ਨੇ। ਮੈਂ ਤਾਂ ਬੜੀਆਂ ਚੀਜ਼ਾਂ ਨੇ ਕੀਤਾ, ਨਾਲ ਦੀ ਨਾਲ ਉਹ ਚੀਜ਼ਾਂ ਲਈਆਂ ਹੁਣ। ਆਹ ਦੇਸੀ ਸਟੱਡ ਲਿਆਂਦੇ ਆ ਰਹੇ ਆਹ ਵਾਲੇ।
ਕਿਉਂਕਿ ਲੰਮੇ ਮਿਲਦੇ ਨਹੀਂ ਸੀ, ਟਾਇਰ ਵੱਡੇ ਪੈਣ ਕਰਕੇ ਟਰੈਕਟਰ ਇਧਰੋਂ ਫਿਰ ਉੱਚਾ ਹੁੰਦਾ ਹਨਾ, ਤੇ ਮਗਰਾਟਾਂ ਨਾਲ ਲੱਗਦੇ ਸੀਗੇ। ਬਾਕੀ ਗੱਲਬਾਤ ਬਣ ਗਈ ਐਂਡ ਵਟਾ ਐਂਡ। ਟਰੈਕਟਰ ਸੋਹਣਾ ਲੱਗਣ ਲੱਗ ਗਿਆ, ਝੋਟਾ ਝੋਟਾ ਲੱਗਣ ਲੱਗ ਗਿਆ ਟਰੈਕਟਰ ਹੁਣ। ਤੇ ਬਸ ਇੱਕ ਪਾਸਾ ਰਹਿ ਗਿਆ ਸਾਡਾ, ਬਾਅਦ ਚ ਟੈਂਕੀ ਲਾ ਕੇ ਤੇ ਸੀਟ ਕੱਸ ਕੇ ਤੇ ਅਸੀਂ ਭਾਊ ਨੂੰ ਭਜਾ ਦੇਣਾ। ਇੱਕ ਤੇ ਇਹਨਾਂ ਦੇ ਮਤੇ ਨਹੀਂ ਪਾਸ ਹੁੰਦੇ। ਹਾਂਜੀ ਉਸਤਾਦ ਜੀ,
ਇੱਥੇ ਸਪੇਸ ਮੈਨੂੰ ਐਂ ਲੱਗਦਾ ਵੀ ਮਗਰਾੜ ਪਿੱਛੇ ਆ ਗਿਆ।
ਕਿਵੇਂ ਆਜੂ ਉਸਤਾਦ? ਉਹਨਾਂ ਸਰਾਖਾਂ 'ਚ ਹੀ ਪਾਏ ਆ, ਕੀ ਕਰਦਾ? ਬਾਕੀ ਦੇਖਦੇ ਆ, ਉਸਤਾਦ ਸਾਹਿਬ ਸਾਡੇ ਕਹਿ ਰਹੇ ਮਗਰਾੜ ਪਿੱਛੇ ਆ ਗਏ ਨੇ, ਟੈਂਕੀ ਦਾ ਲਾਉਣੇ ਜੁਗਾੜ।
ਉਹ ਮੂਹਰਲਾ ਨਾਟ ਕਿੱਥੇ ਸੀ?
ਮਨਵੀਰ ਹੋਣੀ ਤਾਂ ਹੁਣ ਗਈ ਗੱਡੀ ਉਹਨਾਂ ਦੀ।
ਆਹੋ।
ਬਸ ਆਵੇ ਆਪਾਂ ਵੀ ਤੁਰਨਾ ਹੀ ਆ ਹੁਣ ਬਸ। ਆਹ ਟਾਇਰ ਕੱਸ, ਟੈਂਕੀ ਰਹਿਣ ਦੇਣੇ, ਪੀਪੀ 'ਚੋਂ ਤੇਲ ਦੇ ਦੇਣਾ ਇਹਨੂੰ, ਬਸ ਖਿੱਚ ਦੇਣਾ ਆਪਾਂ ਟਰੈਕਟਰ।
ਜੇਬ ਚ ਪਾ ਲਾਂਗੇ।
ਜੇਬ 'ਚ ਪਤਾ ਆ ਡਰਾਈਵਰ ਦੇ।
ਚੱਲ ਚੱਲ ਜਿੰਨੇ ਹੀ ਆਏ ਆ, ਜਿੰਨੀ ਕੀ ਚੱਲ
ਹੈ ਨਹੀਂ, ਇਹਨਾਂ ਨੂੰ ਕਹ ਮਗਰਾੜ ਗਾਂਹ ਨੂੰ ਕਰਕੇ ਕੱਸਿਓ ਨਾ, ਅੱਗੇ ਉਵੇਂ ਕੱਸਤਾ ਹੁਣ ਨਾਲ ਮਗਰਾੜ ਤੋਂ ਜਿੱਥੇ ਮਰਜ਼ੀ ਲਾ ਲਈਏ।
ਲਾ ਲੈਨੇ ਵੰਡ। ਉਸਤਾਦ ਜੀ ਕਹਿੰਦੇ ਵੀ ਮਗਰਾੜ ਪਿੱਛੇ ਆ ਗਏ ਨੇ ਤੇ ਮੰਨਣਾ ਪਏਗਾ।
ਕਿੱਥੇ ਕਿਆ?
ਆ ਗਏ ਸੱਚੀ ਪਿੱਛੇ ਆ ਗਏ ਵੀਰੇ?
ਉੱਥੇ ਰੱਖ ਲੈ ਪੁੱਤ, ਉੱਥੇ ਰੱਖ ਲੈ।
ਆ ਗਏ ਆ?
ਕੱਸਣ ਚ ਹੋ ਗਏ ਉਹ ਪੂਰੇ ਪੂਰੇ ਹੁੰਦੇ ਨਾਟ,
ਤਾਂ ਰਾਤ ਜੱਗ ਕੋਲੇ, ਤਾਂ
ਹੂੰ,
ਇਹ ਨਾਟ ਛੋਟੇ।
ਜੱਗ ਕੋਲੇ, ਜੱਗ ਕੋਲੇ, ਜੱਗ ਕੋਲੇ, ਤਾਂ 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 ਉੱਪਰ ਉੱਥੇ ਸੀ ਜਾਂਦੇ।
ਇਹ ਪਤਲੇ ਆ ਨਟ ਥੋੜੇ ਜਿਹੇ।
ਨਹੀਂ ਨਹੀਂ, ਚੱਲ।
ਚਲੋ ਖਿੱਚੋ ਖਿੱਚੋ ਮੇਰਾ ਪੁੱਤ ਕੰਮ।
ਆ ਦੋ ਵੀਰੇ ਗੁੜਕਾ ਆ ਜਾਓ ਥੱਲੇ ਕਰਾਂ।
ਲਓ ਲਓ ਗੁਟਕਾ ਦੋ,
ਵੀਰੇ, ਜਦੋਂ ਨਾਟ ਪਾ ਲਏ ਨਾ ਸਾਰੇ ਮਗਰਾੜ ਗਾਂਹ ਨੂੰ
ਨਾਟ ਫੜਾ ਦੋ।
ਇੱਕ ਉਹ ਦੂਜਾ ਕੀ ਬਾਈ ਗੋਰੇ ਆ ਗੁਟਕਾ ਉਹ ਬੋਰੀ ਚੋਂ ਤਾਂ ਨਹੀਂ ਲਿਆਂਦਾ ਤੁਸੀਂ?
ਖਿੱਚ ਲਓ।
ਹੈ ਆਵੇ ਉੱਥੇ ਪਿਆ ਸੀਗਾ।
ਆ ਇੱਥੋਂ ਹੀ ਲੱਭਿਆ ਕਿ ਬੋ- ਬਸ ਠੀਕ ਠੀਕ ਠੀਕ।
ਆਹ ਗੁਟਕੇ ਦੇ ਕੇ ਅਸੀਂ ਉੱਚੇ ਕਰ ਰਹੇ ਮਗਰਾੜ। ਵੇਖ ਲਓ ਮੇਰਾ ਵੀਰ। ਓਹੋ, ਉਹ ਨਟ ਤਾਂ ਤੁਸੀਂ ਖੋਲਿਆ ਹੀ ਨਹੀਂ, ਅੱਗੇ ਵੀ ਉਹਨੇ ਹੀ ਖੋਲਿਆ ਸੀ। ਇਹ ਵੀ ਖੁੱਲ ਗਿਆ ਉਹ ਵੀ ਨਟ। ਮਗਰਾੜ ਧਿਆਨ ਨਾਲ ਬਾਹਰ ਨੂੰ ਡਿੱਗ ਨਾ ਪਵੇ।
ਢਿੱਲਾ ਹੀ।
ਲਓ ਜੀ, ਇੱਕ ਕੰਮ ਹੀ ਹੋਰ ਕਰ ਦਿੱਤਾ ਵੀ ਛਤਰੀ ਲਾ ਦਿੱਤੀ। ਐ ਨਾ ਕਹਿ ਦੇ ਵੀ ਕਾਹਤੋਂ ਲਾ ਦਿੱਤੀ, ਕਿਉਂਕਿ ਮਗਰਾਟ ਉੱਚੇ ਕਰੇ ਤੇ ਆਹ ਵਾਲੇ ਨਟ ਨਹੀਂ ਨਾ ਫਿਰ ਪਏ। ਛਤਰੀ ਅਸੀਂ ਤਾਂ ਕਰਕੇ ਲਾ ਦਿੱਤੀ, ਇਹ ਵੀ ਕੰਬੇਗੀ ਨਾ ਉੱਤੇ, ਨਹੀਂ ਤਾਂ ਵਾਈਬ੍ਰੇਸ਼ਨ ਕਰਨੀ ਸੀ ਛਤਰੀ ਨੇ। ਮਗਰਾੜ ਪੂਰੇ ਕੱਸੇ ਨਹੀਂ ਗੇ। ਬਸ ਹੁਣ ਤਾਂ ਝੋਟਾ ਛਾਲਾਂ ਮਾਰਨ ਨੂੰ ਰੈਡੀ ਏ, ਬਸ ਥੋੜਾ ਜਿਹਾ ਟਾਈਮ ਹੀ ਹੁਣ ਤਾਂ।
ਆਹ ਮੈਨੂੰ ਫੇਰ ਢਿੱਲੇ ਕਰਕੇ ਕੱਢ ਲੱਗਦਾ, ਮਗਰਾੜ ਮੈਨੂੰ ਪਿੱਛੇ ਲੱਗਦਾ। ਬਾਕੀ ਜੇ ਟੈਂਕੀ ਲੱਗ ਗਈ ਫੇਰ ਆਪਾਂ ਨੂੰ ਕੋਈ ਚੱਕਰ ਨੀ।
ਬਸ ਟੈਂਕੀ ਲੱਗ ਗਈ ਵੀਰੇ, ਉਹਨੇ ਆਪਦੇ ਹਿਸਾਬ ਨਾਲ ਸੈੱਟ ਜੇ ਕਰ ਹੀ ਲੈਣੀ। ਲਾ ਵੀ ਚੋਬਰਾਂ ਨੇ ਦੂਜਾ ਟਾਇਰ ਵੀ ਕੱਸਤਾ ਤੇ ਵੀਰ ਉਹਨਾਂ ਨੇ ਟੈਂਕੀ ਨੂੰ ਪਾ ਲਿਆ ਜੱਫਾ ਤੇ ਟੈਂਕੀ ਵੀ ਚੱਕ ਤੇ ਫੱਟੇ ਹੈ।
ਜਸ਼ਨ ਇੱਥੇ ਆ ਕੇ ਹੱਥ ਪਵਾ ਲੈਂਦਾ
ਧਿਆਨ ਨਾਲ ਪੁੱਤ, ਧਿਆਨ ਨਾਲ ਜਸ਼ਨੇ, ਅੱਗੋਂ ਦੀ ਆ ਜਾ ਵੀ।
ਚੱਕ ਕੇ ਲੰਘਾਓ।
ਲੈ ਕੇ ਬਾਬੇ ਦਾ ਨਾਂ ਦੇ।
ਜਸ਼ਨ ਇੱਧਰ ਆ।
ਤੁਹਾਨੂੰ ਲੱਗਦਾ ਸੀਗਾ ਵੀ ਸਵੇਰੇ ਟਰੈਕਟਰ ਵੇਖ ਲਓ ਬਾਬੇ ਦੀ ਮਿਹਰ ਨਾਲ
ਇਧਰ ਨਾਲ ਲੱਗ।
ਚੱਕ ਤੇ ਫੱਟੇ। ਚੱਲ ਪੈ ਗਏ ਨਟ, ਸਟੱਡ ਕਰ ਸਹੀ।
ਇੱਕ ਮਿੰਟ, ਇੱਕ ਮਿੰਟ, ਨਾਟ ਕੱਢਣ, ਬਾਹਰ ਕੱਢਣ ਵਾਲਾ ਬਈ।
ਨਾਟ ਉਹਨਾਂ ਨੂੰ ਕਰ ਦੇ।
ਹੈਲੋ ਆਪਾਂ।
ਇੱਥੇ ਰੱਖ ਪੁੱਤ ਸਾਈਡ ਤੇ।
ਉਤੋਂ ਲੈਣ ਉੱਠ ਗਿਆ ਤੂੰ।
ਦੇਖ ਲਿਓ ਨਟ ਕਿਹੜਾ
ਆ ਜੀ, ਹੌਲੀ ਹੌਲੀ ਟਰੈਕਟਰ ਆ ਗਿਆ ਨਾ ਆਪਦੇ ਰੂਪ ਚ। ਇੱਕ ਦਿਨ ਚ ਸਾਰਾ ਕੁਝ ਕੀਤਾ ਆਪਾਂ, ਇੱਕ ਦਿਨ ਚ, ਬਾਬੇ ਦੀ ਮਿਹਰ ਨਾਲ
ਕਿੱਧਰ ਗਏ ਬਾਕੀ?
ਇੱਕ ਦਿਨ ਚ।
ਚੱਕੀ ਓਏ।
ਹੋਰ ਕਿੰਨੀ?
ਤੇ ਤੂੰ ਇੱਕ ਮੈਂ ਚੱਕ ਕੇ ਕੱਸਤਾ ਸੀ, ਵੇਖ ਸਲਿੱਪ ਸੀ।
ਕੀ ਲੱਭਦੇ ਜੇ?
ਨਾ ਡਿੱਗ ਪਈ।
ਕਿਹੜਾ ਨਟ?
ਸਾਰੀ ਰਾਤ ਰਮਾਇਣ ਸੁਣਦੇ ਰਹੇ, ਸਵੇਰੇ ਉੱਠ ਕੇ ਕਹਿੰਦੀ ਸੀਤਾ ਕੌਣ ਸੀ।
ਟੈਂਕੀ ਵਾਲਾ।
ਹਾਂ
ਐਂ ਕਰੋ, ਕੈਮਰੇ ਚਲਾ ਲਓ।
ਘੰਟਾ ਹੋ ਗਿਆ ਨਟ ਨਟ ਕਰਦਿਆਂ ਨੂੰ।
ਕੈਮਰੇ ਦੀ ਨਿਗਾਹ ਜ਼ਿਆਦਾ ਹੁੰਦੀ ਬੰਦੇ ਨਾਲ।
ਹਾਂ, ਆ ਗਿਆ।
ਆਹ ਲੈ ਪਿਆ ਵੀਰੇ।
ਆ ਚੱਕ ਜੀ, ਅਮਦੀ ਲੱਭ ਹੀ ਲਿਆ ਮੁੰਡੇ ਨੇ।
ਹੁਣ ਦੁਬਾਰਾ ਸੱਟ ਕੇ ਵੇਖਾਂ।
ਨਾ ਭਰਾਵਾ, ਨਾ ਸੁੱਟਦੀ ਨੂੰ।
ਵਾਸ਼ ਲੱਭਦੀ ਇਹ ਚ।
ਆ ਕਵੀ ਖਿੱਚ ਦੇ ਕੰਮ, ਖਿੱਚ ਪੈਣਿਆ, ਖਿੱਚ ਖਿੱਚ।
ਸੀਟ ਚੱਕੀਏ।
ਨਹੀਂ ਨਹੀਂ, ਸੀਟ ਨਹੀਂ, ਸੀਟ ਨਹੀਂ, ਪਹਿਲਾਂ ਸਟਾਰਟ ਕਰ।
ਸੀਟ ਲੱਗੇ ਝੋਟੇ ਨੂੰ ਸਟਾਰਟ ਕਰਨ।
ਲਾਉਣ ਵਾਲਾ
ਅਰਥ ਲਾਇਆ ਨਹੀਂ?
ਲਾਈਨ
ਲਾ ਵੀ ਲਾ ਅਰਥ।
ਆ ਗਰੀਸ ਦੇ ਤੱਕ ਲਾ ਆ ਫਾਰਮਾ ਦਾ ਕੰਮ।
ਵਾਹਿਗੁਰੂ ਵਾਹਿਗੁਰੂ।
ਬਾਈ ਕਰੀ ਲਾਈਨ ਕਰ ਚੰਗੀ ਤਰ੍ਹਾਂ।
ਖੜ ਜੋ ਖੜ ਜੋ ਯਾਰ, ਦਸ ਮਿੰਟ।
ਪੰਪ ਮਾਰਨਾ ਪੈਣਾ। ਹੂੰ ਤੇਲ ਆਪਾਂ ਉਧਰੋਂ ਵੀ ਖਾਲੀ ਹੋ ਗਈ ਨਾ ਪਾਈਪ।
ਉਹ ਸਰਫ।
ਐ ਜੀ ਮਤੀ, ਚੱਲ ਝੋਟਿਆ, ਅੱਜ ਪਤਾ ਲੱਗੂ ਝੋਟਿਆ ਤੇਰਾ। ਹੈਂ, ਪੰਪ ਦੇਖਿਆ ਕੀ ਕਰਦਾ ਪੰਪ? ਕਰਮ ਵਾਲਾ ਆਪਣਾ ਓਕੇ ਹੋ ਗਿਆ ਸਟਾਰਟ। ਤੇ ਹੁਣ ਆਪਾਂ ਸੀਟ ਕੱਸ ਕੇ ਤੇ ਹੁਣ ਆਪਾਂ ਚੱਲਦੇ ਆਂ ਬਾਬੇ ਦੀ ਮਿਹਰ ਨਾਲ। ਡਰਾਈਵਰ ਸਾਡਾ ਵੇਖ ਲੋ ਕਿੱਥੇ ਬੈਠਾ ਹੈ। ਟੈਸਟਿੰਗ ਚੱਲਦੀ ਵੀ, ਟੈਸਟਿੰਗ ਆ। ਤੇਰਾ ਬਣਾ ਗਈ ਕਿੱਥੋਂ ਨਿਕਲਿਆ ਵੇਖ ਲਾ ਹੈ।
ਆ ਓਕੇ ਆ, ਬਾਬੇ ਦੀ ਮਿਹਰ ਨਾਲ ਸਾਰਾ ਕੁਝ। ਲਓ ਜੀ, ਵਾਹਿਗੁਰੂ ਬਾਬਾ ਜੀ ਦਾ ਨਾਮ ਲੈ ਕੇ ਟਰੈਕਟਰ ਆਪਾਂ ਹੁਣ ਤੋਰਤਾ ਤੇ ਮਿਲਦੇ ਹਾਂ ਉੱਥੇ ਤੁਹਾਨੂੰ ਆਪਾਂ ਮੇਲੇ ਤੇ। ਚਲੋ ਮੇਰਾ ਵੀਰ, ਪਿੱਛੇ ਸਮਾਨ ਆ,
ਉਹ ਪਿੱਛੇ ਸਮਾਨ ਪਿਆ ਬਈ, ਸਿੱਧਾ ਰੱਖ ਟਰੈਕਟਰ।
ਵੀਰ ਨੂੰ ਆਪਾਂ ਤੋਰ ਲਈਏ ਤੇ ਉੱਥੇ ਆਪਾਂ ਮਿਲਦੇ ਹਾਂ ਤੁਹਾਨੂੰ। ਆਜੋ। ਤੁਰਦੇ ਤੁਰਦੇ ਵੀ ਸਮਾਨ ਰੱਖੀ ਜਾਂਦੇ ਨੇ। ਚਲੋ ਵੀਰ ਨੂੰ ਭੇਜ ਗਿਆ ਆਪਾਂ ਤੇ ਆਪਾਂ ਉੱਥੇ ਮਿਲਦੇ ਆਂ।
ਇਸ ਵੀਰ ਕਰਤਾ ਹੋਲਡ।
ਅੱਗੇ ਤੇ ਚੜ੍ਹਦੇ ਹੀ ਹੁੰਦਾ।
ਇੱਕ ਮਿੰਟ ਰੁਕੀ।
ਇੱਕ ਇੱਕ ਮਿੰਟ, ਇੱਕ ਮਿੰਟ।
ਬਾਏ ਮੇਰੀ ਜਾਨ, ਆ ਗਿਆ ਤੂਫਾਨ। ਅੱਛਾ ਜੀ, ਕੈਮਰੇ ਖੁੱਲਾ ਪਿਆ ਸਾਰੇ ਬੰਦੇ, ਕੈਮਰਾ ਕੈਮਰਾ ਹੋਇਆ ਪਿਆ, ਕੈਮਰਾ ਮੈਨ ਹੀ ਸਾਰੇ ਬੰਦੇ।
ਫੋੜ ਨਹੀਂ ਲੈ ਗਏ ਆ, ਇਹਨੂੰ ਪੁੱਛਿਆ ਜੀ, ਫੋੜ ਨਹੀਂ ਲਿਆ।
ਮੌਕੇ ਸਪੈਸ਼ਲ ਜਿਹੜਾ ਟਰੈਕਟਰ ਉਹ ਭਰਾ ਦੇ ਪਤੰਗਾਂ ਵੱਲੋਂ ਭੇਜਿਆ ਗਿਆ ਉਹ।
ਸਾਲਾ ਠੰਡ ਲੱਗੀ ਜਾਂਦੀ ਆ।
ਰਾਮ ਸਿੰਘ ਸਰਪੰਚ ਹਸਪੀਟਲ ਬਾਈ ਮਨਪ੍ਰੀਤ ਸਿੰਘ ਸਰਪੰਚ ਦੇਖਵਾ,
ਟੋਚਨ ਪਾਈਏ।
ਸੁਰਜੀਤ ਸਿੰਘ ਜੀ ਸਰਪੰਚ
ਟੋਜਨ ਭਾਈ।
ਬੜਾ।
ਬਰੇ, ਹਰਭਗਵਾਨ ਸਿੰਘ ਜੀ ਭੋਲਾ, ਇਹਨਾਂ ਵੱਲੋਂ ਸਾਡੇ ਮੇਲੇ ਦੇ ਲਈ ਇੱਕੀ ਸੌ ਰੁਪਏ ਦੇ ਯੋਗਦਾਨ ਆਏ ਹੈ। ਭਾਈ ਊਧਮ ਸਿੰਘ ਜੀ ਕਹਿੰਦੇ ਉਹਨਾਂ ਦੀ ਹਾਜ਼ਰੀ ਲੱਗ ਗਈ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚ ਇਸ ਜੋੜ ਦੇ ਵਿੱਚ ਦਿੱਤੇ ਪਾਏ। ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ। ਕਿਸੇ ਨੇ ਤਨ ਕਰਕੇ, ਕਿਸੇ ਨੇ ਮਨ ਕਰਕੇ, ਕਿਸੇ ਨੇ ਧਨ ਕਰਕੇ ਜਿੰਨਾ ਸਹਿਯੋਗ ਪਾਇਆ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਲੰਬੀਆਂ ਉਮਰਾਂ ਬਖਸ਼ੇ, ਅਗਲੇ ਸਾਲ ਹੋਰ ਮਾਨ ਸਨਮਾਨ ਕਰਦਾ ਰਹੇ। ਹਾਂਜੀ ਬਾਈ ਜੀ, ਜਾਓ ਜਾਓ ਜੱਸੋ, ਰੁਕ ਜਾਓ।
ਨੰਨੂ ਜੈਕ ਲਾ।
ਸਾਰੇ ਨੌਜਵਾਨ ਵੀਰਾਂ ਵੱਲੋਂ ਸਾਰੇ ਸੰਗਤਾਂ ਦਾ ਧੰਨਵਾਦ ਹੈ।
ਜਿਹਨਾਂ ਨੇ ਬਹੁਤ ਵੱਡੇ ਪ੍ਰਬੰਧ ਕੀਤੇ ਹੈ। ਸੋ ਆਓ, ਸੈਂਟਰ ਲਾਈਨ ਦੇ ਉੱਤੇ, ਟਰੈਕ ਦੇ ਉੱਤੇ ਜਿਨ੍ਹਾਂ ਦੇ ਨਾਂ ਬੋਲੇ ਗਏ ਹੈ, ਉਹ ਆਪਣੇ ਟਰੈਕਟਰ ਲੈ ਕੇ ਆ ਜਾਣ ਭਰਾ।
ਆ ਤੁਰਿਆ ਕਿ ਨਹੀਂ ਆ?
ਪਤਾ ਨਹੀਂ ਇਹਦਾ ਬ- ਉਹ ਆ ਟਰਾਲੀ ਨਹੀਂ ਪਈ ਹਜੇ ਤੱਕ, ਟਰਾਲੀ ਨਹੀਂ ਪਈ। ਹੁੱਕ ਨਹੀਂ, ਹੁੱਕ ਵੱਡੀ ਤਾਂ ਖਿੱਚਣੀ ਆ ਇਦਾਂ ਨੇ, ਹਜੇ ਤਾਂ ਖਿੱਚਣੀ ਆ,
ਨਹੀਂ, ਇਹ ਇਹਦੇ ਹਲੇ ਖਿੱਚਣੀ ਕਿ ਖਿੱਚਦੀ ਏ? ਖਿੱਚਣੀ ਇਹਨੇ ਖਿੱਚਣੀ ਹਲੇ।
ਇਹ ਖਿੱਚਣੀ ਆ ਤਾਂ।
ਨਹੀਂ, ਨਾਲੇ ਕਹਿੰਦੇ ਵਾਰੀ ਆ ਟਰੈਕਟਰ ਆਪਣੇ ਦੀ।
ਉਹ ਬਾਰੀ ਹੁਣ
ਨਹੀਂ ਲਾਤੀ ਯਾਰ, ਇਹਨੇ ਖਿੱਚ ਹਟਿਆ ਮੈਨੂੰ ਲੱਗਦਾ, ਨਹੀਂ ਤਾਂ ਲਾ ਵਾਰੀ।
ਹਾਂ ਖਿੱਚ ਚਲਾ ਪਾਉ ਟਰੈਕਟਰ।
ਯਾਰ ਯਾਰਾਂ ਉੱਤੇ ਆ ਸੱਜਣਾ ਗੱਲ ਲੱਗੇ ਮੇਰੀ ਕਿਤੇ ਮਾਰਨਾ ਚਾਹੀਦਾ
ਓਏ ਲੱਤੀ
ਸਾਡੇ ਭਰਾ ਨੇ
ਇਹਦਾ ਨੰਬਰ ਸਿੱਧਾ ਹੀ ਫੋਨ ਆ ਗਿਆ ਬਈ।
ਦੇਖੀ ਵੀਰੇ।
ਸ਼ਹਿਰਾ ਪੰਪਾ ਮਾਝੇ ਵਾਲੀ ਹਾਂਜੀ, ਤੇਰੀ ਚਹਿਲ ਸਾਹਿਬ ਵਾਲਾ ਧਰਨਾ ਆ ਜੀ ਭਰਾਓ, ਬਾਹਰੋਂ ਪੰਪ ਵਾਲਿਓ ਕਿੱਧਰ ਆ ਗਏ ਤੁਸੀਂ? ਬਾਜਾ ਮਾਰ ਕੇ ਬੁਲਾ ਕੇ ਬਾਹਰ ਦੇ ਵਿੱਚ ਜਿਹੜੀ ਗੱਲ ਨਾ ਸੁਣੀ, ਉਹ ਗੱਲ ਬਣ ਗਈ ਹੈ, ਕੋਈ ਨਹੀਂ ਸੁਣਦਾ ਇੱਥੇ। ਉਹ ਬੜੀ ਇਹ ਜਿਹੜੇ ਵਿੱਚ ਬੈਠੇ ਨੇ, ਇਹ ਕਮੇਟੀ ਸੈਂਟਰ ਵਾਲੇ ਦੇ ਵਿੱਚ ਤੇ ਸਾਡੇ ਭਰਾ ਜਿਹਨੇ ਟਰੈਕਟਰ ਖਰੀਦਿਆ ਤੇ ਉਹਦੇ ਕੋਲ ਫੋਨ ਲੱਗ ਗਿਆ, ਜਿਹੜੇ ਤਿੰਨ ਚਾਰ ਨਾਮ ਲਿਖੇ ਆ, ਗਰਾਊਂਡ 'ਚ ਲੈ ਕੇ ਆਓ ਟਰੈਕਟਰ। ਸਾਡੇ ਘਰ ਅੱਗੇ ਵੀ ਦਰਸ਼ਕ ਵੀ ਤੁਹਾਡੇ ਟਰੈਕਟਰ ਦੇ ਮੁਕਾਬਲੇ ਆਨੰਦ ਮਾਣਨ ਦੇ ਲਈ ਆਏ ਆ। ਅਜੇ ਤਾਂ ਦਰਸ਼ਕ ਤਾਂ ਬਹੁਤ ਪਏ ਨੇ, ਨਹੀਂ ਇੱਕ ਤਾਂ ਬੰਦ ਹੋ ਗਿਆ।
ਉਹ ਇੱਕ ਗਲਤੀ ਪਾਰਟੀ ਵੀਰੇ। ਹੈ ਹੋਰ ਹਾਂ ਵੀਰੇ, ਉਹ ਧੁੰਦ ਵਾਲੀ ਹੁੰਦੀ ਆ ਹੁਣ, ਆਹ ਨੇੜੇ ਸਰ ਦਿੰਦਾ। ਉਹਦੇ ਹੁੱਕ ਕਿੱਥੇ ਪੈਣੀ, ਮੈਂ ਉਹਨਾਂ ਦਾ ਦੂਜੀ ਵਾਰ ਕੀਤਾ ਹੋਇਆ ਹਿਸਾਬ। ਦਿਖਾ ਦੇ ਬਈ, ਹੁੱਕ ਨਹੀਂ ਪੈ ਰਹੀ, ਹੁੱਕ ਚੇਂਜ ਕਰਨੀ ਆ।
ਵਾਲੇ ਵੀਰਾਂ
ਮੈਂ ਪਹਿਲਾਂ ਹੀ ਘਰੋਂ ਕਿਹਾ ਸੀ ਹੁੱਕ ਦੂਜੀ ਪਾ ਕੇ ਤੁਰਦੇ ਆ ਵੱਡੀ, ਉਹ ਵਾਲੀ ਕਿਹਾ ਸੀ ਨਾ, ਖੁੱਲੇ ਵਾਲੀ।
ਇੰਦਰ ਜੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਵੀਰ ਦਾ ਬਹੁਤ ਵੱਡੀਆਂ ਸੇਵਾਵਾਂ ਰਾਜ ਨਾਟ ਗਿਆਰਾਂ ਵਾਲੇ ਵੀਰਾਂ ਨੂੰ ਬੇਨਤੀ ਹੈ, ਨੌਸ਼ਹਿਰਾ ਪੰਨੂ ਵਾਲੇ, ਫਾਰਮ ਸੱਠ ਵਾਲੇ ਵੀਰਾਂ ਨੂੰ, ਇਹ ਪੰਜ ਛੇ ਟਰੈਕਟਰ ਬੋਲਦੇ ਨੇ, ਇਸ ਤੋਂ ਬਾਅਦ ਇਨਾਮ ਦੇਵਾਂਗੇ ਫਿਰ। ਲਓ ਜੀ, ਨੋਟ ਕਰ ਲਓ, ਵਾਰੀ ਸਿਰ ਤੁਰੇ ਆਓ, ਟਰਾਲਾ ਲਾ ਲਓ, ਉੱਥੇ ਦੇ ਪਾ ਲਓ। ਆਹ ਨੋਟ ਕਰ ਲਓ ਮੇਰੇ ਜੀ, ਜਿਹੜੇ ਲਾਸਟ ਮੁਕਾਬਲੇ ਹੋਣੇ ਆ।
ਬਈ ਉਹ
ਪਾ ਕੇ ਪਤਾ ਲੱਗੂਗਾ ਬਈ, ਪਾਇਆ ਸੀ ਇੰਨੀ ਖੱਲੀ ਸੀ।
ਲੱਭਦੇ।
ਨਾਟ ਗਿਆਰਾਂ ਨੌਸ਼ਹਿਰਾ ਪੰਨੂਆਂ ਵਾਲੇ ਭਰਾਵਾਂ ਦਾ ਫਾਰਮ।